ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਦੋ ਨਵੰਬਰ ਦੋ ਹਜ਼ਾਰ ਪੱਚੀ। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ ਦੋ ਨਵੰਬਰ ਦੋ ਹਜ਼ਾਰ ਪੱਚੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਕਿਸ ਰਾਜ ਦੀ ਪੁਲਿਸ ਨੇ ਹਾਲ ਹੀ ਵਿੱਚ ਸਾਈਬਰ ਜਾਗੋ ਪਹਿਲ ਪ੍ਰੋਗਰਾਮ ਸ਼ੁਰੂ ਕੀਤਾ? ਸਾਹਿਬ ਸਾਈਬਰ ਜਾਗੋ ਸਾਈਬਰ ਜਾਗੋ ਪ੍ਰੋਗਰਾਮ ਸ਼ੁਰੂ ਕੀਤਾ ਵਾ। ਇਹ ਪ੍ਰੋਗਰਾਮ ਸ਼ੁਰੂ ਕੀਤਾ ਪੰਜਾਬ ਪੁਲਿਸ ਨੇ। Option B is the right answer. Punjab the police ਨੇ ਸਾਈਬਰ ਕ੍ਰਾਈਮ ਸ਼ੁਰੂ ਕੀਤਾ, ਜਿਸ ਦਾ ਮੇਨ ਪਰਪਸ ਆ ਸਰਕਾਰੀ ਸਕੂਲ ਦੇ ਵਿਦਿਆਰਥੀਆਂ ਨੂੰ ਇੰਟਰਨੈਟ ਸੁਰੱਖਿਆ ਅਤੇ ਆਨਲਾਈਨ ਉਪਯੋਗ ਦੇ ਬਾਰੇ ਸਿਖਾਉਣਾ। ਠੀਕ ਹੈ, ਹੁਣ ਇਹ ਪੰਜਾਬ ਦੀ ਪੁਲਿਸ ਨੇ ਸ਼ੁਰੂ ਕੀਤਾ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਪੰਜਾਬ, ਪੰਜਾਬ ਦੀ ਕੈਪੀਟਲ ਆ ਚੰਡੀਗੜ੍ਹ। ਇੱਥੋਂ ਦੇ ਚੀਫ ਮਿਨਿਸਟਰ ਆ ਭਗਵੰਤ ਸਿੰਘ ਮਾਨ ਤੇ ਗਵਰਨਰ ਆ ਗੁਲਾਬ ਚੰਦ ਕਟਾਰੀਆ। ਪੰਜਾਬ ਖੇਤਰਫਲ ਪੱਖੋਂ ਭਾਰਤ ਦਾ ਉੱਨੀਵਾਂ ਰਾਜ ਆ, ਜਨਸੰਖਿਆ ਪੱਖੋਂ ਭਾਰਤ ਦਾ ਪੰਦਰਵਾਂ ਰਾਜ ਆ ਤੇ ਪੰਜਾਬ ਭਾਰਤ ਦਾ ਇਸ ਤਰ੍ਹਾਂ ਦਾ ਰਾਜ ਆ ਜਿਸ ਵਿੱਚ ਇੱਕ ਵੀ ਨੈਸ਼ਨਲ ਪਾਰਕ ਨਹੀਂ ਗਾ। ਪਰ ਪੰਜਾਬ ਦੇ ਵਿੱਚ ਤੇਰ੍ਹਾਂ ਵਾਈਲਡ ਲਾਈਫ ਸੈਂਚੁਰੀਜ਼ ਆ, ਜਿਸ ਦੇ ਵਿੱਚੋਂ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ ਅਬੋਹਰ ਵਾਈਲਡ ਲਾਈਫ ਸੈਂਚੁਰੀ, ਜਿਹੜੀ ਕਿ ਕਾਲੇ ਹਿਰਨ ਦੇ ਲਈ ਮਸ਼ਹੂਰ ਆ। ਪੰਜਾਬ ਦੇ ਉੱਤਰ ਪੂਰਬ ਵਿੱਚ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਦੱਖਣ ਪੱਛਮ ਦੇ ਵਿੱਚ ਰੇਤ ਦੇ ਟਿੱਬੇ ਆ। ਪੰਜਾਬ ਦੇ ਵਿੱਚ ਤਿੰਨ ਦਰਿਆ ਵਗਦੇ ਆ, ਸਤਲੁਜ, ਰਾਵੀ ਅਤੇ ਬਿਆਸ। ਸਤਲੁਜ ਪੰਜਾਬ ਦੇ ਨੌ ਜ਼ਿਲ੍ਹਿਆਂ ਚੋਂ ਲੰਘਦਾ, ਰਾਵੀ ਤਿੰਨ ਜ਼ਿਲ੍ਹਿਆਂ ਚੋਂ ਲੰਘਦਾ, ਬਿਆਸ ਛੇ ਜ਼ਿਲ੍ਹਿਆਂ ਚੋਂ ਲੰਘਦਾ। ਪੰਜਾਬ ਦੀ ਹੱਦ ਇੱਕ ਹੀ ਦੇਸ਼ ਨੂੰ ਲੱਗਦੀ ਹੈ, ਉਹ ਹੈ ਪਾਕਿਸਤਾਨ। ਅੰਤਰਰਾਸ਼ਟਰੀ ਹੱਦ ਪਾਕਿਸਤਾਨ ਨੂੰ ਲੱਗਦੀ ਹੈ ਅਤੇ ਪੰਜਾਬ ਦੀ ਹੱਦ ਤਿੰਨ ਰਾਜਾਂ ਨੂੰ ਲੱਗਦੀ ਹੈ, ਹਿਮਾਚਲ ਪ੍ਰਦੇਸ਼, ਹਰਿਆਣਾ ਅਤੇ ਰਾਜਸਥਾਨ। ਇਸ ਤੋਂ ਇਲਾਵਾ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਪੰਜਾਬ ਦੀ ਹੱਦ ਲੱਗਦੀ ਹੈ, ਚੰਡੀਗੜ੍ਹ ਅਤੇ ਜੰਮੂ ਕਸ਼ਮੀਰ ਨੂੰ। ਬਿਆਲੀਵਾਂ Indian oil Servo Surjit hockey tournament Punjab ਦੇ ਜਲੰਧਰ ਦੇ ਵਿੱਚ ਸ਼ੁਰੂ ਹੋਇਆ। ਪੰਜਾਬ ਦੇ ਰਾਜਪਾਲ ਨੇ ਸਰਦਾਰ ਐਟ the rate one fifty Ekta March ਦੀ ਸ਼ੁਰੂਆਤ ਕੀਤੀ ਤੇ ਸ਼ੁਰੂਆਤ ਹੋਈ ਹੈ ਚੰਡੀਗੜ੍ਹ ਤੋਂ। ਪੰਜਾਬ ਨੇ ਝੋਨੇ ਤੋਂ ਹਰੇ ਹਾਈਡਰੋਜਨ ਉਤਪਾਦਨ ਲਈ ਆਈ I S C Bengaluru ਨਾਲ ਸਮਝੌਤਾ ਕੀਤਾ। ਚੰਡੀਗੜ੍ਹ ਪੰਜਾਬ ਚੰਡੀਗੜ੍ਹ ਭਾਰਤ ਦਾ ਪਹਿਲਾ ਝੁੱਗੀ ਝੋਪੜੀ ਮੁਕਤ ਸ਼ਹਿਰ ਬਣਿਆ। ਭਾਰਤੀ ਹਵਾਈ ਸੈਨਾ ਦੇ ਮਿਗ ਟਵੈਂਟੀ ਵਨ ਲੜਾਕੂ ਜਹਾਜ਼ ਨੂੰ ਚੰਡੀਗੜ੍ਹ ਵਿੱਚ ਵਿਦਾਇਗੀ ਦਿੱਤੀ ਗਈ। ਪੰਜਾਬ ਸਰਕਾਰ ਨੇ ਆਪਣੀ ਲੈਂਡ ਪੂਲਿੰਗ ਨੀਤੀ ਵਾਪਸ ਲਈ। ਪੰਜਾਬ ਸਰਕਾਰ ਨੇ ਬਾਜ਼ ਅੱਖ ਨਾਮਕ ਇੱਕ ਨਵਾਂ ਐਂਟੀ ਡਰੋਨ ਸਿਸਟਮ ਵੀ ਲਾਂਚ ਕੀਤਾ। ਪੰਜਾਬ ਸਰਕਾਰ ਨੇ ਵਿਰਾਸਤੀ ਖੇਡਾਂ ਤੋਂ ਪਾਬੰਦੀ ਹਟਾਈ। ਨੈਕਸਟ ਹੈ, ਉਣੱਤਰਵੇਂ ਰਾਸ਼ਟਰੀ ਸਕੂਲ ਖੇਡਾਂ ਦੋ ਹਜ਼ਾਰ ਪੱਚੀ ਦਾ ਉਦਘਾਟਨ ਹਾਲ ਹੀ ਵਿੱਚ ਕਿੱਥੇ ਹੋਇਆ?
ਹਾਂਜੀ, ਉਣੱਤਰਵੇਂ ਰਾਸ਼ਟਰੀ ਸਕੂਲ ਖੇਡਾਂ ਦੋ ਹਜ਼ਾਰ ਪੱਚੀ ਦਾ ਉਦਘਾਟਨ ਅਰੁਣਾਚਲ ਪ੍ਰਦੇਸ਼ ਦੀ ਕੈਪੀਟਲ ਈਟਾਨਗਰ ਦੇ ਵਿੱਚ ਹੋਇਆ। Option D is the right answer. Next ਹੈ, ਹਾਲ ਹੀ ਵਿੱਚ ਭਾਰਤ ਅਤੇ ਕਿਸ ਦੇਸ਼ ਵਿਚਕਾਰ ਦਸ ਸਾਲਾਂ ਦਾ ਰੱਖਿਆ ਸਮਝੌਤਾ ਹੋਇਆ? ਹਾਂਜੀ, ਭਾਰਤ ਅਤੇ ਅਮਰੀਕਾ ਦੇ ਵਿਚਕਾਰ ਦਸ ਸਾਲਾਂ ਦਾ ਰੱਖਿਆ ਸਮਝੌਤਾ ਹੋਇਆ। Option C is the right answer. ਠੀਕ ਹੈ, ਹੁਣ ਇਹ ਸਮਝੌਤਾ ਭਾਰਤ ਅਤੇ ਅਮਰੀਕਾ ਦੇ ਵਿਚਕਾਰ ਹੋਇਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਅਮਰੀਕਾ, ਅਮਰੀਕਾ ਦੀ ਕੈਪੀਟਲ ਆ ਵਾਸ਼ਿੰਗਟਨ ਡੀਸੀ, ਕਰੰਸੀ ਅਮਰੀਕਨ ਡਾਲਰ, ਪ੍ਰੈਜ਼ੀਡੈਂਟ ਆ ਡੋਨਾਲਡ ਟਰੰਪ। ਅਮਰੀਕਾ ਵਿੱਚ ਨੋ ਕਿੰਗਸ ਦੇ ਨਾਮ ਹੇਠ ਵੱਡੇ ਪੱਧਰ 'ਤੇ ਇੱਕ ਅੰਦੋਲਨ ਸ਼ੁਰੂ ਹੋਇਆ। ਪੈਨਸਿਲਵੇਨੀਆ ਅਤੇ ਕਨੈਕਟੀਕਟ ਤੋਂ ਬਾਅਦ ਕੈਲੀਫੋਰਨੀਆ ਨੇ ਦੀਵਾਲੀ ਵਿੱਚ ਦੀਵਾਲੀ ਦੀ ਛੁੱਟੀ ਦਾ ਐਲਾਨ ਕੀਤਾ। ਅਮਰੀਕਾ ਦੇ ਤਿੰਨ ਰਾਜ ਆ ਜਿਨ੍ਹਾਂ ਦੇ ਵਿੱਚ ਦੀਵਾਲੀ ਨੂੰ ਸਰਕਾਰੀ ਛੁੱਟੀ ਹੁੰਦੀ ਆ। ਦੋ ਹਜ਼ਾਰ ਛੱਬੀ ਦੀ ਵਿਸ਼ਵ ਯੂਨੀ ਯੂਨੀਵਰਸਿਟੀ ਰੈਂਕਿੰਗ ਵਿੱਚ ਅਮਰੀਕਾ ਟੌਪ 'ਤੇ ਰਿਹਾ। ਆਈ ਸੀ ਸੀ ਨੇ ਸ਼ਾਸਨ ਸੰਬੰਧੀ ਮੁੱਦਿਆਂ ਨੂੰ ਲੈ ਕੇ ਅਮਰੀਕੀ ਕ੍ਰਿਕਟ ਸੰਸਥਾ ਦੀ ਮੈਂਬਰਸ਼ਿਪ ਮੁਅੱਤਲ ਕੀਤੀ। ਅਮਰੀਕੀ ਫੈਡਰਲ ਰਿਜ਼ਰਵ ਨੇ ਵਿਆਜ ਦਰਾਂ ਵਿੱਚ ਪੱਚੀ ਬੇਸਿਸ ਪੁਆਇੰਟ ਦੀ ਕਟੌਤੀ ਕੀਤੀ। ਭਾਰਤ ਅਤੇ ਅਮਰੀਕਾ ਵਿਚਕਾਰ ਸੰਯੁਕਤ ਫੌਜੀ ਅਭਿਆਸ ਯੁੱਧ ਅਭਿਆਸ ਦਾ ਇੱਕੀਵਾਂ ਐਡੀਸ਼ਨ ਅਲਾਸਕਾ ਵਿੱਚ ਸਮਾਪਤ ਹੋਇਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਰਾਜ ਦੇ ਨਮਿਤਵੀਰ ਸਿੰਘ ਵਾਲੀਆ ਸ਼ਤਰੰਜ ਵਿੱਚ ਅੰਤਰਰਾਸ਼ਟਰੀ ਮਾਸਟਰ ਬਣੇ? ਨਮਿਤਵੀਰ ਸਿੰਘ ਵਾਲੀਆ ਇਹ ਸ਼ਤਰੰਜ ਵਿੱਚ ਅੰਤਰਰਾਸ਼ਟਰੀ ਮਾਸਟਰ ਬਣੇ ਆ ਅਤੇ ਪੰਜਾਬ ਦੇ ਜਲੰਧਰ ਦੇ ਆ। ਠੀਕ ਹੈ, ਪੰਜਾਬ ਦੇ ਜਲੰਧਰ ਦੇ ਰਹਿਣ ਵਾਲੇ ਆ ਨਮਿਤਵੀਰ ਸਿੰਘ ਵਾਲੀਆ ਅਤੇ ਅੰਤਰਰਾਸ਼ਟਰੀ ਮਾਸਟਰ ਬਣੇ ਆ ਸ਼ਤਰੰਜ ਦੇ ਵਿੱਚ, ਵੈਰੀ ਇੰਪੋਰਟੈਂਟ। ਨੈਕਸਟ ਹੈ, ਹਾਲ ਹੀ ਵਿੱਚ ਦੱਖਣੀ ਜਲ ਸੈਨਾ ਕਮਾਂਡ ਫਲੈਗ ਅਫਸਰ ਕਮਾਂਡਿੰਗ ਇਨ ਚੀਫ ਦੇ ਮੁਖੀ ਵਜੋਂ ਕਿਸ ਨੂੰ ਚੁਣਿਆ ਗਿਆ? ਦੱਖਣੀ ਜਲ ਸੈਨਾ ਕਮਾਂਡ ਦੇ ਵਿੱਚ ਮੁਖੀ ਚੁਣਿਆ ਗਿਆ, ਚੀਫ ਚੁਣਿਆ ਗਿਆ ਵਾ। ਕਿੰਨਾਂ ਨੂੰ ਚੁਣਿਆ ਗਿਆ ਵਾ? ਸਮੀਰ ਸਕਸੈਨਾ ਨੂੰ। Option C is the right answer. ਠੀਕ ਹੈ, ਸਮੀਰ ਸਕਸੈਨਾ ਬਣਿਆ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਸ਼ਾਂਤਾ ਰੰਗਸਵਾਮੀ ਨੂੰ ਭਾਰਤੀ ਕ੍ਰਿਕਟ ਐਸੋਸੀਏਸ਼ਨ ਦੀ ਪਹਿਲੀ ਮਹਿਲਾ ਪ੍ਰਧਾਨ ਚੁਣਿਆ ਗਿਆ। ਕਾਰਤਿਕ ਨਾਰਾਇਣ ਗੂਗਲ ਕਲਾਊਡ ਵਿੱਚ ਚੀਫ ਪ੍ਰੋਡਕਟ ਅਫਸਰ ਵਜੋਂ ਸ਼ਾਮਿਲ ਹੋਏ। ਦਿੱਲੀ ਹਾਈ ਕੋਰਟ ਦੀ ਜਸਟਿਸ ਪ੍ਰਤਿਭਾ ਐਮ ਨੂੰ ਐਮ ਸਿੰਘ ਨੂੰ ਵੀ ਆਈ ਪੀ ਓ ਸਲਾਹਕਾਰ ਬੋਰਡ ਦਾ ਚੇਅਰਮੈਨ ਚੁਣਿਆ ਗਿਆ। ਅਕੀ ਪਦਮਸ਼ਾਲੀ ਸੁਪਰੀਮ ਕੋਰਟ ਦੀ ਕਮੇਟੀ ਦੀ ਪਹਿਲੀ ਟਰਾਂਸਜੈਂਡਰ ਮੈਂਬਰ ਬਣੀ। ਨਿਰਮਲ ਮਿੰਦਾ ਐਸੋਚੈਮ ਦੇ ਨਵੇਂ ਪ੍ਰਧਾਨ ਬਣੇ। ਵਿਵੇਕ ਮੈਨਨ ਆਈ ਯੂ ਸੀ ਐਨ ਯਾਨੀ ਕਿ International Union for Conservation Nature Species Survival Commission ਦੇ ਪਹਿਲੇ ਏਸ਼ੀਆਈ ਚੇਅਰਮੈਨ ਬਣੇ। ਤਰੁਣ ਗਰਗ ਨੂੰ ਹੁੰਡਈ ਇੰਡੀਆ ਦਾ ਪਹਿਲਾ ਭਾਰਤੀ ਐਮ ਡੀ ਅਤੇ ਸੀ ਈ ਓ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਫਿਡੇ ਸ਼ਤਰੰਜ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਦਾ ਉਦਘਾਟਨ ਕਿੱਥੇ ਹੋਇਆ? ਫਿਡੇ ਸ਼ਤਰੰਜ ਵਿਸ਼ਵ ਕੱਪ ਦੋ ਹਜ਼ਾਰ ਪੱਚੀ ਵਰਲਡ ਕੱਪ ਆ, ਫਿਡੇ ਆ, ਕਿੱਥੇ ਹੋ ਰਿਹਾ? ਗੋਆ ਦੇ ਵਿੱਚ। Option B is the right answer. ਹੁਣ ਇਹ ਉਦਘਾਟਨ ਗੋਆ ਦੇ ਵਿੱਚ ਹੋਇਆ ਤੇ ਤੇਈ ਸਾਲਾਂ ਬਾਅਦ ਭਾਰਤ ਦੇ ਵਿੱਚ ਹੋ ਰਿਹਾ ਵਾ, ਸੋ ਕਾਫੀ ਇੰਪੋਰਟੈਂਟ ਆ ਤੁਹਾਡੇ ਲਈ। ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਗੋਆ, ਗੋਆ ਦੀ ਕੈਪੀਟਲ ਕੀ ਆ? ਪਣਜੀ। ਇੱਥੋਂ ਦੇ ਚੀਫ ਮਿਨਿਸਟਰ ਆ ਪ੍ਰਮੋਦ ਸਾਵੰਤ ਤੇ ਗਵਰਨਰ ਆ ਪੂਸ਼ਾਪਤੀ ਅਸ਼ੋਕ ਗਜਾਪਤੀ ਰਾਜੂ।
ਗੋਆ ਦੀ ਗੱਲ ਕਰੀਏ ਤਾਂ ਗੋਆ ਦੇ ਵਿੱਚ ਹਰੇਕ ਸਾਲ ਤੀਹ ਮਈ ਨੂੰ ਗੋਆ ਸਥਾਪਨਾ ਦਿਵਸ ਮਨਾਇਆ ਜਾਂਦਾ, ਉੱਨੀ ਦਸੰਬਰ ਨੂੰ ਗੋਆ ਮੁਕਤੀ ਦਿਵਸ ਮਨਾਇਆ ਜਾਂਦਾ, ਕਿਉਂਕਿ ਗੋਆ ਉੱਨੀ ਮੁਕ ਉੱਨੀ ਦਸੰਬਰ ਉੱਨੀ ਸੌ ਇਕਾਹਠ ਨੂੰ ਪੁਰਤਗਾਲੀਆਂ ਤੋਂ ਮੁਕਤ ਹੋਇਆ ਸੀ। ਗੋਆ ਦੇ ਵਿੱਚ ਭਗਵਾਨ ਮਹਾਵੀਰ ਸੈਂਚੁਰੀ ਆ, ਮੋਲਮ ਨੈਸ਼ਨਲ ਪਾਰਕ ਆ, ਬੌਂਡਲਾ ਵਾਈਲਡ ਲਾਈਫ ਸੈਂਚੁਰੀ ਆ, ਨੇਤਰਾਵਲੀ ਵਾਈਲਡ ਲਾਈਫ ਸੈਂਚੁਰੀ ਆ, ਮਦੇਈ ਵਾਈਲਡ ਲਾਈਫ ਸੈਂਚੁਰੀ ਆ, ਕੋਟੀਗਾਂਵ ਵਾਈਲਡ ਲਾਈਫ ਸੈਂਚੁਰੀ ਆ। ਗੋਆ ਸਰਕਾਰ ਨੇ ਸਕੂਲ ਅਤੇ ਕਾਲਜਾਂ ਦੇ ਪਾਠਕ੍ਰਮ ਵਿੱਚ ਸ਼ਤਰੰਜ ਸ਼ਾਮਿਲ ਕੀਤਾ। ਅੰਤਰਰਾਸ਼ਟਰੀ ਪਰਪਲ ਫੈਸਟੀਵਲ ਦਾ ਤੀਜਾ ਐਡੀਸ਼ਨ ਪਣਜੀ ਵਿੱਚ ਹੋਇਆ। ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਗੋਆ ਵਿੱਚ ਮਹਾਜੇ ਘਰ ਯੋਜਨਾ ਦੀ ਸ਼ੁਰੂਆਤ ਕੀਤੀ। ਗੋਆ ਵਿਸ਼ਵ ਵਿਆਪੀ ਪਹੁੰਚ ਨਾਲ ਇਤਿਹਾਸਿਕ ਦਸਵੇਂ ਆਯੁਰਵੇਦ ਦਿਵਸ ਦੀ ਮੇਜ਼ਬਾਨੀ ਕਰੇਗਾ। ਗੋਆ ਵਿੱਚ ਮੰਡੋਵੀ ਨਦੀ ਤੇ ਰੋ ਰੋ ਫੇਰੀ ਸੇਵਾ ਸ਼ੁਰੂ ਹੋਈ। ਗੋਆ ਦੇ ਫੈਨੀ ਨੂੰ ਜੀ I tag ਮਿਲਿਆ। ਗੋਆ ਦੇ ਰਾਜ ਭਵਨ ਵਿੱਚ ਉਪ ਉਪ ਪ੍ਰਧਾਨ ਯਾਨੀ ਕਿ ਉਪ ਰਾਸ਼ਟਰਪਤੀ, ਸਾਬਕਾ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਆਚਾਰਿਆ ਚਾਰਕ ਅਤੇ ਰਿਸ਼ੀ ਸੁਸ਼ਰਤ ਦੀ ਮੂਰਤੀ ਦਾ ਉਦਘਾਟਨ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ ਸਿੱਖਿਆ ਮੰਤਰਾਲੇ ਨੇ ਸਾਰੇ ਸਕੂਲਾਂ ਵਿੱਚ ਕਿਸ ਕਲਾਸ ਤੋਂ ਬਾਅਦ ਏ ਆਈ ਪਾਠਕ੍ਰਮ ਸ਼ੁਰੂ ਕਰਨ ਦਾ ਫੈਸਲਾ ਕੀਤਾ? ਸਿੱਖਿਆ ਮੰਤਰਾਲੇ ਨੇ ਏ ਆਈ ਪਾਠਕ੍ਰਮ ਸ਼ੁਰੂ ਕਰਨ ਦਾ ਫੈਸਲਾ ਕੀਤਾ ਕਲਾਸ ਥ੍ਰੀ ਤੋਂ ਬਾਅਦ, ਮਤਲਬ ਕਿ ਥਰਡ ਕਲਾਸ ਤੋਂ ਬਾਅਦ ਹੁਣ ਹਰੇਕ ਕਲਾਸ ਦੇ ਵਿੱਚ ਏ ਆਈ ਪਾਠਕ੍ਰਮ ਸ਼ੁਰੂ ਕੀਤੇ ਜਾਣਗੇ ਤੇ ਇਸ ਦੇ ਨਾਲ ਹੀ ਸਿਕਸ, ਸੈਵਨਥ ਅਤੇ ਏਟਥ ਦੀਆਂ ਸਾਇੰਸ ਦੀ ਬੁੱਕਸ ਦੇ ਵਿੱਚ ਆਯੁਰਵੇਦ ਦੇ ਲੈਸਨ ਵੀ ਸ਼ਾਮਿਲ ਕੀਤੇ ਜਾਣਗੇ, ਯਾਨੀ ਕਿ ਆਯੁਰਵੈਦਿਕ ਦੇ ਪਾਠਕ੍ਰਮ ਵੀ ਸ਼ਾਮਿਲ ਕੀਤੇ ਜਾਣਗੇ। ਨੈਕਸਟ ਹੈ, ਤਿੰਨ ਦਿਨਾਂ ਦਾ ਇੰਡੋ ਪੈਸੀਫਿਕ ਰੀਜਨਲ ਡਾਇਲੋਗ ਦੋ ਹਜ਼ਾਰ ਪੱਚੀ ਹਾਲ ਹੀ ਵਿੱਚ ਕਿੱਥੇ ਸਮਾਪਤ ਹੋਇਆ? ਹਾਂਜੀ, ਤਿੰਨ ਦਿਨਾਂ ਦਾ ਇੰਡੋ ਪੈਸੀਫਿਕ ਰੀਜਨਲ ਡਾਇਲੋਗ ਦੋ ਹਜ਼ਾਰ ਪੱਚੀ ਨਵੀਂ ਦਿੱਲੀ ਦੇ ਵਿੱਚ ਸਮਾਪਤ ਹੋਇਆ। Option B is the right answer. Next question ਹੈ ਜੀ, ਹਾਲ ਹੀ ਵਿੱਚ ਦੀਪਕ ਮਿੱਤਲ ਨੇ ਕਿਸ ਦੇਸ਼ ਵਿੱਚ ਭਾਰਤੀ ਰਾਜਦੂਤ ਵਜੋਂ ਅਹੁਦਾ ਸੰਭਾਲਿਆ ਹੈ? ਹਾਂਜੀ, ਦੀਪਕ ਮਿੱਤਲ ਨੇ ਰੀਸੈਂਟਲੀ ਸੰਯੁਕਤ ਅਰਬ ਅਮੀਰਾਤ ਵਿੱਚ ਭਾਰਤੀ ਰਾਜਦੂਤ ਵਜੋਂ ਅਹੁਦਾ ਸੰਭਾਲਿਆ। Option D is the right answer, ਸੰਯੁਕਤ ਅਰਬ ਅਮੀਰਾਤ ਯਾਨੀ ਕਿ ਯੂ ਏ ਈ। ਹੁਣ ਯੂ ਏ ਈ ਦੇ ਵਿੱਚ ਦੀਪਕ ਮਿੱਤਲ ਨੇ ਭਾਰਤੀ ਰਾਜਦੂਤ ਦਾ ਅਹੁਦਾ ਸੰਭਾਲਿਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਯੂ ਏ ਈ, ਜਿਸ ਦੀ ਕੈਪੀਟਲ ਅਬੂ ਧਾਬੀ, ਕਰੰਸੀ ਆ ਯੂ ਏ ਈ ਦਿਰਹਮ, ਪ੍ਰੈਜ਼ੀਡੈਂਟ ਆ ਮੁਹੰਮਦ ਬਿਨ ਜ਼ਾਇਦ ਅਲ ਨਹਯਾਨ। ਦੁਨੀਆ ਦੀ ਸਭ ਤੋਂ ਵੱਡੀ ਏ ਆਈ ਅਤੇ ਟੈਕਨੋਲੋਜੀ ਪ੍ਰਦਰਸ਼ਨੀ ਜਿਟੈਕਸ ਗਲੋਬਲ ਦੁਬਈ ਵਿੱਚ ਖੁੱਲ੍ਹੀ। International Union for Conservation of Nature ਵਿਸ਼ਵ ਸੰਭਾਲ ਕਾਂਗਰਸ ਦੋ ਹਜ਼ਾਰ ਪੱਚੀ ਅਬੂ ਧਾਬੀ ਵਿੱਚ ਹੋਈ। ਯੂ ਏ ਈ ਨੇ ਚਾਰ ਨਵੀਆਂ ਵਿਜ਼ਿਟ ਵੀਜ਼ਾ ਸ਼੍ਰੇਣੀਆਂ ਪੇਸ਼ ਕੀਤੀਆਂ। ਦੁਬਈ ਵਿੱਚ ਵਿਸ਼ਵ ਹਰੀ ਆਰਥਿਕਤਾ ਸੰਮੇਲਨ ਦੋ ਹਜ਼ਾਰ ਪੱਚੀ ਆਯੋਜਿਤ ਕੀਤਾ ਗਿਆ। ਦੁਬਈ ਵਿੱਚ ਦੋ ਹਜ਼ਾਰ ਛੱਬੀ ਤੱਕ ਪੰਦਰਾਂ ਕਿਲੋਮੀਟਰ ਦਾ ਆਟੋਨੋਮਸ ਟਰਾਂਸਪੋਰਟ ਕੋਰੀਡੋਰ ਸ਼ੁਰੂ ਕੀਤਾ ਜਾਵੇਗਾ। I M M I I M Ahmedabad ਨੇ ਦੁਬਈ ਵਿੱਚ ਆਪਣਾ ਪਹਿਲਾ ਗਲੋਬਲ ਕੈਂਪਸ ਖੋਲ੍ਹਿਆ। ਯੂ ਏ ਈ ਵਿੱਚ ਪਹਿਲਾ ਵਿਦੇਸ਼ੀ ਅਟਲ ਇਨੋਵੇਸ਼ਨ ਸੈਂਟਰ ਲਾਂਚ ਕੀਤਾ ਗਿਆ। ਏਸ਼ੀਆ ਕੱਪ ਦੋ ਹਜ਼ਾਰ ਪੱਚੀ ਯੂ ਏ ਈ ਵਿੱਚ ਖੇਡਿਆ ਜਾਵੇਗਾ। ਨੈਕਸਟ ਹੈ, ਹਾਲ ਹੀ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਸਰਦਾਰ ਪਟੇਲ ਦੀ ਜਯੰਤੀ ਤੇ ਕਿੰਨੇ ਰੁਪਏ ਦਾ ਯਾਦਗਾਰੀ ਸਿੱਕਾ ਜਾਰੀ ਕੀਤਾ? ਤੁਸੀਂ ਆਪ ਸੋਚੋ, ਸਰਦਾਰ ਵੱਲਭ ਭਾਈ ਪਟੇਲ ਦੀ ਇਸ ਵਾਰ ਇੱਕ ਸੌ ਪੰਜਾਹਵੀਂ ਜਯੰਤੀ ਮਨਾਈ ਜਾਣੀ ਆ, ਤਾਂ ਇੱਕ ਸੌ ਪੰਜਾਹ ਸਿੱਕਾ ਹੀ ਜਾਰੀ ਕੀਤਾ, ਇੱਕ ਸੌ ਪੰਜਾਹ ਰੁਪਏ ਦਾ ਸਿੱਕਾ ਜਾਰੀ ਕੀਤਾ ਵਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਸਰਦਾਰ ਵੱਲਭ ਭਾਈ ਪਟੇਲ ਦੀ ਜਯੰਤੀ ਤੇ। ਤੇ ਇਸ ਤੋਂ ਇਲਾਵਾ ਪੰਜਾਬ ਸਰਕਾਰ ਨੇ ਸਰਦਾਰ ਵੱਲਭ ਭਾਈ ਪਟੇਲ ਦੀ ਜਯੰਤੀ ਤੇ ਸਰਦਾਰ ਐਟ the rate ਇੱਕ ਸੌ ਪੰਜਾਹ, ਯਾਨੀ ਕਿ ਸਰਦਾਰ ਐਟ the rate ਇੱਕ ਸੌ ਪੰਜਾਹ ਪ੍ਰੋਗਰਾਮ ਵੀ ਸ਼ੁਰੂ ਕੀਤਾ, ਠੀਕ ਹੈ, ਇਹਨਾਂ ਨੂੰ ਸਨਮਾਨ ਦੇਣ ਦੇ ਲਈ। ਨੈਕਸਟ ਹੈ, ਡਿਕਸ਼ਨਰੀ ਡੋਟ ਕਾਮ ਦੁਆਰਾ ਹਾਲ ਹੀ ਵਿੱਚ ਕਿਹੜੇ ਸ਼ਬਦ ਨੂੰ ਦੋ ਹਜ਼ਾਰ ਪੱਚੀ ਦਾ ਸ਼ਬਦ ਘੋਸ਼ਿਤ ਕੀਤਾ ਗਿਆ? ਹਰੇਕ ਸਾਲ ਡਿਕਸ਼ਨਰੀ ਦੁਆਰਾ ਕੋਈ ਨਾ ਕੋਈ ਸ਼ਬਦ ਆ ਜਿਹੜਾ ਚੁਣਿਆ ਜਾਂਦਾ ਸਾਲ ਦਾ, ਤੇ ਇਸ ਵਾਰ ਦੋ ਹਜ਼ਾਰ ਪੱਚੀ ਦਾ ਸ਼ਬਦ ਚੁਣਿਆ ਗਿਆ ਛੇ ਸੱਤ। ਇਹ ਸਤਾਹਠ ਨਹੀਂ ਗਾ, ਸੜਸਠ ਨਹੀਂਗਾ, ਬਲਕਿ ਛੇ ਸੱਤ ਨੂੰ ਸਾਲ ਦਾ ਸ਼ਬਦ ਘੋਸ਼ਿਤ ਕੀਤਾ ਗਿਆ। ਵੈਸੇ ਤਾਂ ਤੁਸੀਂ ਇੰਗਲਿਸ਼ 'ਚ ਯਾਦ ਰੱਖਣਾ, ਛੇ ਸੱਤ ਸ਼ਬਦ ਆ ਜਿਹੜਾ ਡਿਕਸ਼ਨਰੀ ਡੋਟ ਕਾਮ ਨੇ ਚੁਣਿਆ ਵਾ। ਨੈਕਸਟ ਹੈ ਜੀ, ਟਾਈਮ ਮੈਗਜ਼ੀਨ ਨੇ ਸੌ ਪ੍ਰਭਾਵਸ਼ਾਲੀ ਲੋਕਾਂ ਵਿੱਚ ਹਾਲ ਹੀ ਵਿੱਚ ਕਿਸ ਨੂੰ ਸ਼ਾਮਿਲ ਕੀਤਾ? ਹਾਂਜੀ, ਸੌ ਪ੍ਰਭਾਵਸ਼ਾਲੀ ਲੋਕਾਂ ਦੇ ਵਿੱਚ ਸ਼ਾਮਿਲ ਕੀਤਾ ਟਾਈਮ ਮੈਗਜ਼ੀਨ ਨੇ ਸੋਨਮ ਵਾਂਗਚੁਕ ਨੂੰ। Option C is the right answer. Sonam Wangchuk, ਇਹਨਾਂ ਨੇ ਲਦਾਖ ਨੂੰ ਪੂਰਨ ਰਾਜ ਦਾ ਦਰਜਾ ਦੇਣ ਲਈ ਕਾਫੀ ਕਾਫੀ ਵਿਰੋਧ ਪ੍ਰਦਰਸ਼ਨ ਕੀਤਾ ਜਾਂ ਗ੍ਰਿਫਤਾਰ ਵੀ ਕੀਤੇ ਗਏ ਆ ਇਹ। ਤੇ ਸੋਨਮ ਵਾਂਗਚੁਕ ਨੂੰ ਟਾਈਮ ਮੈਗਜ਼ੀਨ ਦੀ ਦੋ ਹਜ਼ਾਰ ਪੱਚੀ ਦੇ ਸੌ ਪ੍ਰਭਾਵਸ਼ਾਲੀ ਨੇਤਾਵਾਂ ਦੀ ਸੂਚੀ ਵਿੱਚ ਸ਼ਾਮਿਲ ਕੀਤਾ ਗਿਆ। ਤੇ ਮੈਗਜ਼ੀਨ ਨੇ ਇਹ ਲਿਖਿਆ ਇਹਨਾਂ ਬਾਰੇ ਕਿ ਵਾਂਗਚੁਕ ਇੱਕ ਇੰਜੀਨੀਅਰ, ਅਕਾਦਮਿਕ ਅਤੇ ਸਮਾਜਿਕ ਕਾਰਕੁਨ ਹਨ। ਉਹਨਾਂ ਨੂੰ ਪਿਛਲੇ ਮਹੀਨੇ ਲਦਾਖ ਲਈ ਪੂਰਨ ਰਾਜ ਦੀ ਮੰਗ ਕਰਦੇ ਹੋਏ ਗ੍ਰਿਫਤਾਰ ਕੀਤਾ ਗਿਆ ਸੀ। ਪਿਛਲੇ ਦਹਾਕੇ ਤੋਂ ਉਹ ਨਕਲੀ ਗਲੇਸ਼ੀਅਰ ਬਣਾਉਣ ਲਈ ਪ੍ਰਾਚੀਨ ਸੱਭਿਆਚਾਰਕ ਪਰੰਪਰਾਵਾਂ ਨੂੰ ਨਵੀਆਂ ਵਿਗਿਆਨਿਕ ਟੈਕਨੋਲੋਜੀਆਂ ਨਾਲ ਜੋੜਨ ਲਈ ਕੰਮ ਕਰ ਰਹੇ ਆ। ਨੈਕਸਟ ਹੈ, ਕਿਹੜੀ ਕੰਪਨੀ ਹਾਲ ਹੀ ਵਿੱਚ ਪੰਜ ਟ੍ਰਿਲੀਅਨ ਡਾਲਰ ਦੇ ਬਾਜ਼ਾਰ ਮੁੱਲ ਵਾਲੀ ਕੰਪਨੀ ਬਣੀ? ਪੰਜ ਟ੍ਰਿਲੀਅਨ ਡਾਲਰ ਦੇ ਬਾਜ਼ਾਰ ਮੁੱਲ ਵਾਲੀ ਕੰਪਨੀ। ਦੇਖੋ, ਪੂਰੀ ਦੁਨੀਆ ਦੇ ਵਿੱਚ ਸਿਰਫ ਅਮਰੀਕਾ ਅਤੇ ਚਾਈਨਾ ਹੀ ਇੱਦਾਂ ਦੀਆਂ ਕੰਟਰੀਜ਼ ਆ ਜਿਨ੍ਹਾਂ ਦੀ ਜੀ ਡੀ ਪੀ ਪੰਜ ਟ੍ਰਿਲੀਅਨ ਡਾਲਰ ਆ। ਤੇ ਇਸ ਤੋਂ ਇਲਾਵਾ ਹੁਣ ਐਨਵੀਡੀਆ ਪਹਿਲੀ ਕੰਪਨੀ ਬਣੀ ਆ ਜਿਸ ਨੇ ਜਿਸ ਨੇ ਪੰਜ ਟ੍ਰਿਲੀਅਨ ਡਾਲਰ ਦੇ ਬਾਜ਼ਾਰ ਤੱਕ ਪਹੁੰਚੀ ਆ ਜਿਹੜੀ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਪੰਜ ਟ੍ਰਿਲੀਅਨ ਡਾਲਰ ਦੀ ਮਾਰਕੀਟ ਕੈਪ ਵਾਲੀ ਦੁਨੀਆ ਦੀ ਪਹਿਲੀ ਕੰਪਨੀ ਐਨਵੀਡੀਆ ਦੇ ਸੀਈਓ ਆ ਯੈਨਸਨ ਹੁਆਂਗ। ਇਹਨਾਂ ਨੇ ਦੁਨੀਆ ਦੇ ਚੋਟੀ ਦੇ ਦਸ ਅਰਬਪਤੀਆਂ ਦੇ ਵਿੱਚ ਵੀ ਇਹਨਾਂ ਦਾ ਨਾਮ ਸ਼ਾਮਿਲ ਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.